ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸਚ ਸਮਾਲ ਜੀਉ।
ਮਨ ਮੇਰਿਆ, ਇੱਥੇ ਵਿਸਰਾਮ ਹੈ। ਤੂੰ ਸਦਾ ਸੱਚ ਸਮਾਲ ਜੀਉ।
ਆਪਣੇ ਘਰ ਤੂੰ ਸੁਖ ਵਸਹਿ, ਪੋਹ ਨਾ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹ ਨਾ ਸਕੈ।
ਕਾਲ ਜਾਲ ਜਮ, ਇੱਥੇ ਠਮਕ ਹੈ, ਜੋਹਿ ਨਾ ਸਾਕੈ।
ਕਾਲ ਜਾਲ ਜਮ ਜੋਹ ਨਾ ਸਕੈ। ਸਾਚੈ ਸ਼ਬਦ ਸਾਚੈ ਸ਼ਬਦ ਲਿਵ ਲਾਏ। ਸਦਾ ਸਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੈ ਭਾਇ ਭਰਮ ਵਿਗੁਤੀ, ਮਨ ਮੁਖ ਮੋਹੀ ਜਮ ਕਾਲ।
ਵਿਗੁੱਤੀ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਕਹ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸਚ ਸਮਾਲ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨ ਭਾਲ। ਜੋ ਭਾਵੈ ਸੋ ਪੁੰਚ ਤੂੰ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ, ਅੰਤਰ ਹਰ ਨਾਮ ਸਖਾਈ। ਮਨ ਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਇ ਖੁਆਈ।
ਮਨਮੁਖ ਅੰਧੁਲੇ ਗਿਆਨ ਵਿਹੂਣੇ।
ਮਨ ਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਇ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ।
ਬਿਨ ਨਾਵੈ।
ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਧੀ ਜਾਮ ਕਾਲ। ਨਾਨਕ ਅੰਤਰ ਤੇਰਾ ਨਿਧਾਨ ਹੈ, ਤੂੰ ਬਾਹਰ ਵਸਤ ਨਾ ਭਾਲ।
ਹਾਂ, ਨਾਹੀ ਬੋਲਣਾ ਹੈ। ਚਲੋ ਜੀ।
ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇੱਕ ਸੱਚ ਲੱਗੇ ਵਾਪਾਰਾ।
ਇੱਕ ਸੱਚ ਲੱਗੇ ਵਾਪਾਰਾ।
ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ, ਹਰ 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 ਨਾਮ ਪਿਆਰਾ। ਨਾਮੇ ਨੌ ਨਿਧ ਪਾਈ, ਮਨ ਮੁਖ ਮਾਇਆ ਮੋਹ ਵਿਆਪੇ।
ਦੂਖ ਸੰਤਾਪੇ, ਇੱਥੇ ਵਿਸਰਾਮ।
ਮਨ ਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ।
ਮਨਮੁਖ, ਇੱਥੇ ਯਮਕ ਲਾ ਦੇਣੀ ਹੈ। ਮਨਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ।
ਦੂਜੈ ਪਤ ਗਵਾਈ, ਹਉਮੈ ਮਾਰ ਸਚ ਸ਼ਬਦ ਸਮਾਣੇ, ਸਚ ਰਤੇ ਅਧਿਕਾਈ।
ਘਾਈ ਨਹੀਂ ਕਹਿਣਾ।
ਹਉਮੈ ਮਾਰ ਸਚ ਸ਼ਬਦ ਸਮਾਣੇ, ਸਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ।
ਅਧਕਾਈ, ਅਧਕਾਈ, ਇਸ ਤਰ੍ਹਾਂ, ਨਹੀਂ ਤੇ ਦੱਦਾ ਲੱਗ ਜਾਂਦਾ ਅਧਕਾਈ ਤੇ। ਚਲੋ।
ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ RAM।
ਜੋ ਮਨ ਮਾਰਹਿ ਆਪਣਾ ਸੇ।
ਜੋ ਮਨ ਮਾਰਹਿ ਆਪਣਾ।
ਜੋ ਮਨ ਮਾਰਹਿ ਆਪਣਾ ਸੇ ਪੁਰਖ ਬੈਰਾਗੀ, ਸੇ ਪੁਰਖ ਬੈਰਾਗੀ RAM।
ਹਾਂਜੀ, ਸੇ ਪੁਰਖ ਬੈਰਾਗੀ, ਸੇ ਪੁਰਖ, ਇੱਥੇ ਵੀ ਥੋੜਾ ਠਹਿਰਾ ਦੇ ਕੇ ਬੋਲਾਂਗੇ, ਬੈਰਾਗੀ RAM।
ਸੇ ਜਨ ਬੈਰਾਗੀ ਸੱਚੀ ਲਿਵ ਲਾਗੀ, ਆਪਣਾ ਆਪ ਪਛਾਣਿਆ, ਮਤ ਨਿਹਚਲ ਆਤ ਗੂੜੀ ਗੁਰਮੁਖ।
ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਮਤ ਨਿਹਚਲ ਅਤ ਗੂੜੀ ਗੁਰਮੁਖ।
ਮਤ ਨਿਹਚਲ ਆਤ ਗੂੜੀ ਗੁਰਮੁਖ, ਸਹਜੇ ਨਾਮ ਵਖਾਣਿਆ।
ਸਹਜੇ ਨਾਮ ਵਖਾਣਿਆ।
ਇਕ ਕਾਮਨ ਹਿਤਕਾਰੀ ਮਾਇਆ ਮੋਹ ਪਿਆਰੀ, ਮਨ ਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵਹਿ ਗੁਰ ਆਪਣਾ, ਸੇ ਪੂਰੇ ਵੱਡ ਭਾਗੇ।
ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ RAM।
ਸਤਿਗੁਰ ਦੀਆ ਬੁਝਾਈ RAM।
ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ RAM। ਗੁਣ ਮਹਿ ਗੁਣੀ ਸਮਾਏ ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ। ਗੁਰਮਤਿ ਨਾਮ ਆਧਾਰੇ, ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ, ਜਾਂ ਸਤਿਗੁਰ ਦੇ ਬੁਝਾਏ।
ਬੁਝਾਈ।
ਮਾਇਆ ਮੋਹ ਸਭ ਦੁੱਖ ਹੈ।
ਇਹ ਆਪੇ ਸਮਝ ਲਈਦਾ ਹੁੰਦਾ, ਜਿੱਥੇ ਸਮਝਣ ਦਾ ਵਾਚਕ ਹੋਵੇ ਉੱਥੇ ਕੱਸ ਕੇ ਬੋਲਣਾ ਬੁਝਾਈ। ਜਿੱਥੇ ਅਗਨ ਪਦ ਦੇ ਨਾਲ, ਤ੍ਰਿਸ਼ਨਾ ਪਦ ਦੇ ਨਾਲ ਬੁੱਝ ਸ਼ਬਦ ਆ ਜੇ, ਉੱਥੇ ਪੋਲਾ ਬੋਲਣਾ, ਬੁਝਣ ਦਾ ਵਾਚਕ ਹੈ ਉੱਥੇ।
ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ RAM। ਕੂੜ ਬੋਲ ਬਿਖ ਖਾਵਣੀ, ਬਹੁ ਵਦਹਿ ਵਿਕਾਰਾ RAM।
ਵਿਕਾਰਾ ਰਾਮ ਨਹੀਂ ਕਹਿਣਾ,
ਵਿਕਾਰਾ ਰਾਮ।
ਬਹੁ ਵਧੈ ਵਿਕਾਰਾ ਰਾਮ।
ਬਹੁ ਵਦੈ ਵਿਕਾਰਾ, ਸਹਸਾ ਇਹੋ ਸੰਸਾਰਾ। ਬਿਨ ਨਾਵੈ ਪਤ ਖੋਈ। ਪੜ ਪੜ ਪੰਡਿਤ ਵਾਦ ਵਖਾਣੈ, ਬਿਨ ਬੂਝੇ ਸੁਖ ਨਾ ਹੋਈ। ਆਵਣ ਜਾਣਾ ਕਦੇ ਨਾ ਚੂਕੈ।
ਵਿਸਰਾਮ ਤੇ ਰੁਕਿਆ ਕਰ ਭਾਈ।
ਮਾਇਆ ਮੋਹ ਪਿਆਰਾ, ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ। ਖੋਟੇ ਖਰੇ ਸਭ ਪਰਖੀਆਂ, ਤਿਤ ਸੱਚੇ ਕੈ ਦਰਬਾਰਾ RAM।
ਤਿਤ ਸੱਚੇ ਕੈ ਦਰਬਾਰਾ RAM।
ਖੋਟੇ ਦਰਗਹਿ ਸੁੱਟੀਆਂ।
ਹਾਂ, ਖੋਟੇ ਪਦ ਤੇ ਯਮਕ ਲਾ ਦੇਣੀ ਹੈ। ਖੋਟੇ ਦਰਗਹਿ ਸੁੱਟੀਆਂ।
ਊਬੇ ਕਰਨ ਪੁਕਾਰਾ RAM। ਊਬੇ ਕਰਨ ਪੁਕਾਰਾ ਮੁਗਧ ਗਵਾਰਾ।
ਊਬੇ ਨਹੀਂ ਕਹਿਣਾ।
ਊਬੇ।
ਊਬੇ ਕਰਨ ਪੁਕਾਰਾ ਮੁਗਧ ਗਵਾਰਾ।
ਮਨਮੁਖ ਜਨਮ ਗਵਾਇਆ, ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨਾ ਪਾਇਆ। ਮਨਮੁਖ ਸੰਤਾਂ ਨਾਲ ਵੈਰ ਕਰ।
ਸੰਤਾਂ, ਤਾਂ ਤੇ ਬਿੰਦੀ ਨਹੀਂ ਲਾਉਣੀ ਹੈ।
ਤਾ ਸੰਤਾ।
ਮਨਮੁਖ, ਇੱਥੇ ਯਮਕ ਲਾ ਦੇਣੀ ਹੈ। ਮਨਮੁਖ ਸੰਤਾ ਨਹੀਂ ਕਹਿ ਦੇਣਾ, ਮਨਮੁਖ ਸੰਤਾ ਨਾਲ ਵੈਰ ਕਰ।
ਮਨਮੁਖ ਦੁੱਖ ਖੱਟੇ ਸੰਸਾਰਾ। ਖੋਟੇ ਖਰੇ ਪਰਖੀਆਂ ਤਿਤ ਸੱਚਾ ਦਰਬਾਰਾ RAM।
ਤਿਤ ਸੱਚਾ ਦਰਬਾਰਾ RAM। ਇੱਥੇ ਵਾਵੇ ਨਾਲ ਹੈ ਦਰਬਾਰਾ, ਪਿੱਛੇ ਦਰਬਾਰਾ ਆਇਆ ਸੀ ਪਦ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ RAM।
ਆਪ ਕਰੇ ਕਿਸ ਆਖੀਐ, ਕਿਸ ਪੋਲਾ ਹੀ ਬੋਲਣਾ ਹੈ, ਕਸ ਕੇ ਨਹੀਂ ਬੋਲਣਾ, ਕਿਸ ਨਹੀਂ ਕਹਿਣਾ ਹੈ।
ਜਿਤ ਭਾਵੈ ਤਿਤ ਲਾਏ ਸੀ, ਜਿਉ ਤਿਸ ਦੀ ਵਡਿਆਈ RAM। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨਾ ਫੁੱਸੀ ਕੋਈ।
ਹਾਂਜੀ, ਫੁੱਸੀ ਪਦ ਜਿਹੜਾ ਉਸ ਦਾ ਅਰਥ ਹੈ ਡਰਾਕਲ, ਡਰਪੋਕ, ਬੁਜ਼ਦਿਲ ਜਿਸ ਨੂੰ ਕਹਿੰਦੇ ਆ। ਬੰਦਾ ਤਾਂ ਫੁੱਸ ਜਾ ਹੈਗਾ, ਯਾਨੀ ਬੁਜ਼ਦਿਲ ਹੈ, ਡਰਾਕਲ ਹੈ।
ਜਗ ਜੀਵਨ ਦਾਤ
ਕਸ ਕੇ ਕਸ ਕੇ ਹੀ ਬੋਲਣਾ ਹੈ।
ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨਾ ਜਾਈ।
ਵਡਹੰਸ ਮਹੱਲਾ ਤੀਜਾ। ਸੱਚਾ ਸੌਦਾ ਹਰ ਨਾਮ ਹੈ, ਸੱਚਾ ਵਾਪਾਰਾ RAM। ਗੁਰਮਤੀ ਹਰ ਨਾਮ ਵਣਜੀਐ, ਅਤ ਮੂਲ ਅਫਾਰਾ RAM। ਅਤ ਮੂਲ ਅਫਾਰਾ ਸੱਚ ਵਾਪਾਰਾ, ਸੱਚ ਵਾਪਾਰ ਲੱਗੇ ਵੱਡ ਭਾਗੀ। ਅੰਤਰ ਬਾਹਰ ਭਗਤੀ ਰਾਤੇ, ਸਚ ਨਾਮ ਲਿਵ ਲਾਗੀ। ਨਦਰ ਕਰੇ ਸੋਈ ਸੱਚ ਪਾਏ, ਗੁਰ ਕੈ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੈ ਕੇ ਵਾਪਾਰਾ। ਹਉਮੈ ਮਾਇਆ ਮੈਲ ਹੈ, ਜਿਆਦਾ ਹਉਮੈ ਪਦ ਪੋਲਾ ਹੀ ਆਉਂਦਾ ਹਉਮੈ, ਇੱਥੇ ਟਿੱਪੀ ਵੀ ਨਾਲ ਲੱਗੀ ਹੋਈ ਹੈ, ਕਸ ਕੇ ਬੋਲਣਾ ਹੈ। ਹਉਮੈ ਮਾਇਆ ਮੈਲ ਹੈ।
ਮਾਇਆ ਮੈਲ ਭਰੀਜੈ RAM, ਗੁਰਮਤੀ ਮਨ ਨਿਰਮਲਾ। ਰਸਨਾ ਹਰ ਰਸ ਪੀਜੈ RAM। ਗੁਰਮਤੀ ਪਦ ਤੇ ਯਮਕ ਲਾ ਦੇਣੀ ਹੈ। ਗੁਰਮਤੀ ਮਨ ਨਿਰਮਲਾ, ਇੱਥੇ ਵਿਸਰਾਮ ਹੈ। ਰਸਨਾ ਹਰ ਰਸ ਪੀਜੈ RAM। ਰਸਨਾ ਹਰ ਰਸ ਪੀਜੈ ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ। ਅੰਤਰ ਖੂਹਟਾ, ਅੰਤਰ ਖੂਹਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਐ ਪਨਿਹਾਰੀ। ਇਹ ਸਬਦੇ ਪਦ ਤੇ ਯਮਕ ਲਾ ਦੇਣੀ ਹੈ। ਸਬਦੇ ਕਾਢ ਪੀਐ ਪਨਿਹਾਰੀ। ਜਿਸ ਨਦਰ ਕਰੇ ਸੋਈ ਸੱਚ ਲਾਗੈ, ਰਸਨਾ RAM ਰਵੀਜੈ। ਨਾਨਕ ਨਾਮ ਰਤੇ ਸੇ ਨਿਰਮਲ, ਹੋਰ ਹਉਮੈ ਮੈਲ ਭਰੀਜੈ। ਪੰਡਿਤ ਜੋਤਕੀ ਸਭ ਪੜ ਪੜ ਕੂਕਦੇ, ਕੇਸ ਪਹਿ ਕਰਹਿ ਪੁਕਾਰਾ RAM। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ RAM। ਮਾਇਆ ਕੇ ਵਾਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਬੇਖ ਕਾ ਕੀੜਾ ਬੇਖ ਸਿਓ ਲਾਗਾ, ਪਿਸਟਾ ਮਾਹਿ ਸਮਾਈ। ਜੋ ਧੁਰ ਲਿਖਿਆ ਸੋਇ ਕਮਾਵੈ, ਕੋਈ ਨਾ ਮੇਟਣ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੋਇ ਗਾਵਾਰਾ। ਮਾਇਆ ਮੋਹਿ ਮਨ ਰੰਗਿਆ, ਮੋਹਿ ਸੁਧ ਨਾ ਕਾਈ RAM। ਗੁਰਮੁਖ ਇਹੋ ਮਨ ਰੰਗੀਐ, ਦੂਜਾ ਰੰਗ ਜਾਈ RAM। ਦੂਜਾ ਰੰਗ ਜਾਈ ਸਾਚ ਸਮਾਈ, ਸੱਚ ਭਰੇ ਭੰਡਾਰਾ। ਗੁਰਮੁਖ ਹੋਵੈ ਸੋਈ ਬੂਝੈ, ਸੱਚ ਸਵਾਰਨ ਹਾਰਾ। ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨਾ ਜਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ।
ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗੌਣ ਸੰਸਾਰ ਹੈ।
ਇਹ ਮਨ ਮੇਰਿਆ, ਇੱਥੇ ਠਮਕ ਹੈ, ਆਵਾ ਗੌਣ ਸੰਸਾਰ ਹੈ।
ਅੰਤ ਸਚ ਨਿਬੇੜਾ RAM।
ਹਾਂਜੀ, ਅੰਤ ਪਦ ਤੇ ਯਮਕ ਲਾ ਦੇਣੀ ਹੈ, ਅੰਤ ਸੱਚ ਨਿਬੇੜਾ RAM।
ਆਪੇ ਸੱਚਾ ਬਖਸ਼ ਲਏ, ਫਿਰ ਹੋਏ ਨਾ ਫੇਰਾ RAM। ਫਿਰ ਹੋਏ ਨਾ ਫੇਰਾ, ਅੰਤ ਸੱਚ ਨਿਬੇੜਾ। ਗੁਰਮੁਖ ਮਿਲੈ ਵਡਿਆਈ, ਸਾਚੈ ਰੰਗ ਰਾਤੇ ਸਹਜੇ ਮਾਤੇ, ਸਹਜੇ ਰਹੇ ਸਮਾਈ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨ ਭਵਜਲ ਫੇਰਾ। ਮਾਇਆ ਮੋਹ ਸਭ ਬਰਲ ਹੈ।
ਮਾਇਆ ਮੋਹ, ਇੱਥੇ ਠਮਕ ਹੈ, ਸਭ ਬਰਲ ਹੈ।
ਦੂਜੈ ਭਾਇ ਖੁਆਈ RAM। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ RAM।
ਹੇਤੇ ਪਲਚਾਈ ਰਾਮ।
ਦੂਜੈ ਭਾਇ ਖੁਆਈ ਹੇਤੇ ਪਲਚਾਈ ਪੁਰਬ ਕਮਾਈ ਮੇਟ ਨਾ ਸਕੈ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ।
ਤਿਸ ਜੇਵਡ ਅਵਰ ਨਾ ਕੋਈ।
ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ। ਮਨ ਮੁਖ ਅੰਧਾ ਤਪ ਤਪ ਖਪੈ।
ਹਾਂਜੀ, ਮਨ ਮੁਖ ਅੰਧਾ ਤਾਪ ਤਾਪ ਖਾਪੈ।
ਬਿਨ ਸਬਦੈ ਸਾਂਤ ਨ ਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ ਮਾਇਆ ਮੋਹ ਖੁਆਈ। ਇਹੋ ਜਗਤ ਜਲਤਾ ਦੇਖ ਕੈ।
ਇਹੋ ਜੱਗ ਜਲਤਾ ਦੇਖ ਕੈ।
ਇਹੋ ਜਗ ਜਲਤਾ ਦੇਖ ਕੈ ਭੱਜ ਪਏ ਹਰ ਸਰਣਾਈ RAM।
ਹਾਂਜੀ, ਭੱਜ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਅਰਦਾਸ ਕਰੀ ਗੁਰ ਪੂਰੇ ਆਗੈ।
ਹਾਂ, ਕਰੀ ਬਿੰਦੀ ਲਾ ਕੇ ਉਚਾਰਨ ਕਰਨਾ। ਅਰਦਾਸ ਕਰੀ ਗੁਰ ਪੂਰੇ ਆਗਿਆ, ਯਾਨੀ ਬਿੰਦੀ ਜਿਹੜੀ ਹੈ ਨਾ ਸਿਹਾਰੀ ਨੂੰ ਲੱਗ ਜਾਣੀ ਹੈ, ਅਭਿਆਰੀ ਨੂੰ ਲੱਗ ਜਾਣੀ ਹੈ।
ਰਖ ਲੇਵਹੁ ਦੇਹ ਵਡਾਈ RAM। ਰਖ ਲੇਵਹੁ ਸਰਣਾਈ ਹਰ ਨਾਮ ਵਡਾਈ। ਤੁਧ ਜੇਵਡ ਅਵਰ ਨ ਦਾਤਾ, ਸੇਵਾ ਲਾਗੇ ਸੇ ਵੱਡ ਭਾਗੇ। ਜੁਗ ਜੁਗ ਏਕੋ ਜਾਤਾ। ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸ ਨੂੰ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਜੋ ਹਰ ਮਤ ਦੇ ਸਾ ਊਪਜੈ, ਹੋਰ ਮਤ ਨਾ ਕਾਈ RAM। ਅੰਤਰ ਬਾਹਰ ਏਕ ਤੂ, ਆਪੇ ਦੇਹ ਬੁਝਾਈ RAM। ਆਪੇ ਦੇਹ ਬੁਝਾਈ ਅਵਰ ਨਾ ਭਾਈ। ਗੁਰਮੁਖ ਹਰ ਰਸ ਚਾਖਿਆ, ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ।
ਸੁਭਾਖਿਆ ਪਾਠ ਇਕੱਠਾ ਹੀ ਹੈ। ਦਰ ਸਾਚੈ ਇੱਥੇ ਠਮਕ ਹੈ, ਸਦਾ ਹੈ ਸਾਚਾ ਇੱਥੇ ਵਿਸਰਾਮ ਹੈ, ਸਾਚੈ ਸ਼ਬਦ ਸੁਭਾਖਿਆ।
ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸਚ ਸਾਈ। ਵਡਹੰਸ ਮਹੱਲਾ ਚੌਥਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ RAM।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰਾ ਮਨ ਮੇਰਾ ਮਨ, ਇੱਥੇ ਵਿਸਰਾਮ ਹੈ। ਸਤਿਗੁਰ ਪ੍ਰੀਤ ਲਗਾਈ RAM।
ਹਰ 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 ਨਾਮ ਮੇਰਾ ਮਨ ਵਸਾਈ RAM।
ਇਹ ਵੀ ਵਿਸਰਾਮ। ਹਰ ਹਰ ਇੱਥੇ ਠਮਕ ਹੈ, ਹਰ ਹਰ ਨਾਮ ਇੱਥੇ ਵਿਸਰਾਮ ਹੈ। ਮੇਰੇ ਮਨ ਵਸਾਈ RAM।
ਹਰ ਹਰ ਨਾਮ ਮੇਰਾ ਮਨ ਵਸਾਈ, ਸਭ ਦੂਖ ਵਿਸਾਰਨ ਹਾਰਾ, ਵੱਡ ਭਾਗੀ ਗੁਰ ਦਰਸ਼ਨ ਪਾਇਆ।
ਵੱਡ ਭਾਗੀ ਪਦ ਤੇ ਯਮਕ ਲਾ ਦੇਣੀ ਹੈ। ਵੱਡ ਭਾਗੀ ਗੁਰ ਦਰਸ਼ਨ ਪਾਇਆ।
ਧੰਨ ਧੰਨ ਸਤਿਗੁਰੂ ਹਮਾਰਾ, ਊਠਤ ਬੈਠਤ ਸਤਿਗੁਰ ਸੇਵਹਿ, ਜਿਤ ਸੇਵਿਐ ਸਾਂਤ ਪਾਈ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ RAM।
ਹਾਂਜੀ, ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ RAM।
ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੇ RAM।
ਵਿਗਸੇ ਹੀ ਉਚਾਰਨ ਕਰਨਾ, ਪੋਲਾ ਹੀ ਉਚਾਰਨ ਕਰਨਾ। ਹਰ ਨਾਮੋ ਹਰ ਨਾਮ ਦ੍ਰਿੜਾਏ, ਇੱਥੇ ਵਿਸਰਾਮ ਹੈ। ਜਪ ਹਰ ਹਰ ਨਾਮ ਵਿਗਸੇ RAM।
ਜਪ ਹਰ ਹਰ ਨਾਮ ਕਮਲ ਪ੍ਰਗਾਸੇ।
ਨਾਮ ਕਮਲ ਪ੍ਰਗਾਸੇ ਨਹੀਂ, ਜਪ ਹਰ ਹਰ ਨਾਮ ਕਮਲ ਪ੍ਰਗਾਸੇ।
ਜਪ ਹਰ ਹਰ ਨਾਮ ਕਮਲ ਪ੍ਰਗਾਸੇ, ਹਰ ਨਾਮ ਨਵੰ ਨਿਧ ਪਾਈ। ਹਉਮੈ ਰੋਗ ਗਿਆ ਦੁਖ ਲਾਥਾ।
ਹਉਮੈ ਰੋਗ ਗਿਆ ਦੁਖ ਲਾਥਾ।
ਹਰ ਸਹਿਜ ਸਮਾਧ ਲਗਾਈ, ਹਰ ਨਾਮ ਵਡਾਈ ਸਤਿਗੁਰ ਤੇ ਪਾਈ। ਸੁਖ ਸਤਿਗੁਰ ਦੇਵ ਮਨ ਪਰਸੇ, ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ। ਕੋਈ ਆਣ ਕੋਈ ਆਣ ਮਿਲਾਵੈ, ਮੇਰਾ ਸਤਿਗੁਰ ਪੂਰਾ RAM।
ਕੋਈ ਆਣ ਕੋਈ ਆਣ ਮਿਲਾਵੈ, ਇੱਥੇ ਵਿਸਰਾਮ ਹੈ। ਮੇਰਾ ਸਤਿਗੁਰ ਪੂਰਾ RAM।
ਹਉ ਮਨ ਤਨ ਹਉ ਮਨ ਤਨ ਦੇਵਾ।
ਦੇਵਾ ਪਦ ਤੇ ਵਿਸਰਾਮ ਹੈ।
ਤਿਸ ਕਾਟ ਸਰੀਰਾ RAM। ਹਉ ਮਨ ਤਨ ਕਾਟ ਕਾਟ ਤਿਸ ਦੇਈ, ਜੋ ਸਤਿਗੁਰ ਬਚਨ ਸੁਣਾਏ। ਮੇਰਾ ਮਨ ਬੈਰਾਗ ਭਇਆ ਬੈਰਾਗੀ।
ਮੇਰੇ ਮਨ ਬੈਰਾਗ ਭਇਆ ਬੈਰਾਗੀ, ਬੈਰਾਗੀ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਬੈਰਾਗੀ ਪਦ ਤੇ ਵਿਸਰਾਮ ਹੈ।
ਮੇਰਾ ਮਨ ਬੈਰਾਗ ਭਇਆ ਬੈਰਾਗੀ, ਮਿਲ ਗੁਰ ਦਰਸ਼ਨ ਸੁਖ ਪਾਏ।
ਮਿਲ ਗੁਰ ਦਰਸ਼ਨ ਸੁਖ ਪਾਏ।
ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਹੁ ਸਤਿਗੁਰ ਚਰਨ ਹਮ ਧੂਰਾ।
ਦੇਹ ਸਤਿਗੁਰ ਚਰਨ ਹਮ ਧੂਰਾ।
ਕੋਈ ਆਨ ਕੋਈ ਆਨ ਮਿਲਾਵੈ ਮੇਰਾ ਸਤਿਗੁਰ ਪੂਰਾ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨ ਕੋਈ RAM। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ RAM। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੁਖ ਭਰਮ ਭਉ ਭਾਗਾ।
ਤਿਨ ਕਾ ਦੁਖ ਭਰਮ ਭਉ ਭਾਗਾ।
ਸੇਵਕ ਭਾਈ ਮਿਲੇ ਵੱਡ ਭਾਗੀ।
ਸੇਵਕ ਭਾਇ ਮਿਲੇ ਵੱਡ ਭਾਗੀ।
ਸੇਵਕ ਭਾਈ ਮਿਲੇ ਵੱਡ ਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਕਹੁ ਨਾਨਕ ਹਰ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇ ਵੱਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨਾ ਕੋਈ।
ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਮਾਣੀ RAM।
ਹਉ ਗੁਰ ਬਿਨ, ਹਉ ਗੁਰ ਬਿਨ, ਇੱਥੇ ਵਿਸਰਾਮ ਹੈ। ਖਰੀ ਨਿਮਾਣੀ RAM।
ਜਗ ਜੀਵਨ ਜਗ ਜੀਵਨ ਦਾਤਾ।
ਜਗ ਜੀਵਨ ਪਦ ਕਿਤੇ ਵੀ ਆ ਜੇ, ਕਸ ਕੇ ਉਚਾਰਨ ਕਰਨਾ ਹੈ। ਜਗ ਜੀਵਨ ਜਗ ਜੀਵਨ ਦਾਤਾ।
ਗੁਰ ਮੇਲ ਸਮਾਣੀ RAM। ਸਤਿਗੁਰ ਮੇਲ ਹਰ ਨਾਮ ਸਮਾਣੀ। ਜਪ ਹਰ ਹਰ ਨਾਮ ਧਿਆਇਆ। ਜਿਸ ਕਾਰਨ ਹਉ ਢੂੰਡ ਟੂਡੇਦੀ, ਸੋ ਸੱਜਣ ਹਰ ਘਰ ਪਾਇਆ।
ਸੋ ਸੱਜਣ ਹਰ ਘਰ ਪਾਇਆ।
ਏਕ ਦ੍ਰਿਸ਼ਟ ਹਰ ਏਕੋ ਜਾਤਾ, ਹਰ ਆਤਮ ਰਾਮ ਪਛਾਣੀ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨ ਮਾਣੀ।
ਹਉ ਗੁਰ ਬਿਨ, ਹਉ ਗੁਰ ਬਿਨ, ਇੱਥੇ ਵਿਸਰਾਮ ਹੈ। ਖਰੀ ਨਿਮਾਣੀ।
ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ RAM।
ਮਿਲਾਏ, ਮਲਾਏ ਨਹੀਂ ਕਹਿਣਾ।
ਮਿਲਾਏ।
ਨਾ, ਮਿਲਾਏ ਬੋਲਣਾ।
ਤਿਨ ਚਰਨ ਤਿਨ ਚਰਨ ਸਰੇਵਹਿ ਹਮ ਲਾਗਹਿ ਤਿਨ ਕੈ ਪਾਏ RAM। ਹਰ ਹਰ ਚਰਨ ਸਰੇਵਹਿ ਤਿਨ ਕੇ, ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ।
ਹਾਂ, ਧਿਆਇਆ ਉਚਾਰਨ ਕਰਨਾ ਹੈ। ਹੇਠਾਂ ਅੱਧਾ ਯਈਆ ਹੈ, ਧੱਦੇ ਸਿਆਰੀ ਐੜੇ ਕੰਨਾ, ਈੜੀ ਬਿਹਾਰੀ ਐੜੇ ਕੰਨਾ ਉਚਾਰਨ ਕਰਨਾ ਹੈ, ਧਿਆਇਆ।
ਤੂੰ ਵੱਡ ਦਾਤਾ ਅੰਤਰ ਜਾਮੀ, ਮੇਰੀ ਸਰਦਾ ਪੂਰ ਹਰ ਰਾਇਆ। ਗੁਰ ਸਿੱਖ ਮੇਲ ਮੇਰੀ ਸਰਦਾ ਪੂਰੀ, ਅਨਦਿਨ RAM ਗੁਣ ਗਾਏ। ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ RAM। ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ RAM। ਹਰ ਹਰ ਨਾਮ ਮੇਰਾ ਪ੍ਰਾਨ ਸਖਾਈ।
ਹਰ ਹਰ ਨਾਮ, ਮੇਰਾ ਪ੍ਰਾਨ ਸਖਾਈ।
ਤਿਸ ਬਿਨ ਘੜੀ ਨਿਮਖ ਨਹੀਂ ਜੀਵਾ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਅੰਮ੍ਰਿਤ ਪੀਵਾ। ਹਰ ਆਪੇ।
ਪੀ ਤੇ ਬਿੰਦੀ ਨਹੀਂ ਲਾਉਣੀ, ਵਾਂ ਤੇ ਬਿੰਦੀ ਲਾਉਣੀ ਹੈ। ਪੀਵਾਂ ਤੇ ਜੀਵਾਂ।
ਹਰ ਆਪੇ ਸਰਧਾ ਲਾਇ ਮਿਲਾਏ, ਹਰ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ RAM।
ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਹਰ ਆਪੇ ਹਰ ਆਪੇ, ਇੱਥੇ ਵਿਸਰਾਮ ਹੈ। ਪੁਰਖ ਨਿਰੰਜਨ ਸੋਈ RAM।
ਹਰ ਆਪੇ ਹਰ ਆਪੇ ਮੇਲੈ, ਕਰੈ ਸੋ ਹੋਈ RAM।
ਇਹ ਵੀ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਹਰ ਆਪੇ ਹਰ ਆਪੇ ਮੇਲੈ, ਇੱਥੇ ਵਿਸਰਾਮ ਹੈ। ਕਰੈ, ਇੱਥੇ ਯਮਕ ਲਾ ਦੇਣੀ ਹੈ। ਸੋ ਹੋਈ RAM।
ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਅਵਰ ਨਾ ਕਰਣਾ ਜਾਈ। ਬਹੁਤ ਸਿਆਣਪ ਲਿਆ ਨਾ ਜਾਈ, ਕਰ ਥਾਕੇ ਸਭ ਚਤੁਰਾਈ। ਗੁਰ ਪ੍ਰਸਾਦ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨਾ ਕੋਈ।
ਮੈਂ ਨਹੀਂ ਬੋਲਣਾ, ਮੈਂ ਮੈਂ ਹੀ ਬੋਲਣਾ ਹੈ, ਨਾਸਕੀ ਉਚਾਰਨ ਕਰਨਾ ਤੇ ਮੰਮਾ, ਨੰਨਾ, ngੰਗਾ, ඤਈਆਂ, ਅਣਾਣਾ, ਇਹ ਪੰਜ ਅੱਖਰ ਨਾ ਨਾਸਕੀ ਹਨ। ਜਿਵੇਂ ਨੱਕ 'ਚ ਬੋਲਦੇ ਆ ਥੋੜੇ ਜਿਹੇ, ਬਿੰਦੀ ਨਹੀਂ ਹੁੰਦੀ ਇਹ।
ਮੈਂ ਹਰ ਬਿਨ ਅਵਰ ਨਾ ਕੋਈ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ।
ਨਿਰੰਜਨ, ਪੁਰਖ ਨਿਰੰਜਨ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।